ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਜਿਸ ਪਾਠ, ਜਿਸ ਬਾਣੀ ਦਾ ਜਾਪ ਕਰਨ ਦਾ ਵੱਧ ਫਲ ਮਿਲਦਾ ਹੈ ਤੇ ਕਿਸ ਵਿਧੀ ਦੇ ਨਾਲ ਆਪਾਂ ਜਾਪ ਕਰਨਾ ਹੈ। ਸਾਧ ਸੰਗਤ ਜੀ, ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਪੋਹ ਮਹੀਨੇ ਵਿੱਚ ਸਾਡੇ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਤੇ ਦਸ਼ਮੇਸ਼ ਪਿਤਾ ਜੀ ਦੇ ਸ਼ਹੀਦੀ ਦਿਹਾੜੇ ਆਉਂਦੇ ਨੇ ਤੇ ਬਹੁਤ ਸਾਰੀ ਸੰਗਤ ਇਹਨਾਂ ਦਿਨਾਂ ਵਿੱਚ ਸਾਦਾ ਭੋਜਨ ਖਾਂਦੀ ਆ, ਥੱਲੇ ਹੀ ਸੌਂਦੇ ਆ ਲੋਕ ਤੇ ਵੱਧ ਤੋਂ ਵੱਧ ਗੁਰੂ ਘਰਾਂ ਦੇ ਵਿੱਚ ਸੇਵਾ ਜਿਹੜੇ ਕਰਦੀ ਆ ਸੰਗਤ। ਤਾਂ ਸਾਧ ਸੰਗਤ ਜੀ, ਸਾਨੂੰ ਸੇਵਾ ਦੇ ਨਾਲ ਨਾਲ ਜਾਪ ਵੀ ਕਰਨਾ ਚਾਹੀਦਾ ਹੈ। ਸਾਡੇ ਲਈ ਨਾਮ ਸਿਮਰਨ ਜਾਪ ਕਰਨਾ ਬਹੁਤ ਜ਼ਰੂਰੀ ਹੈ। ਸਾਨੂੰ ਸਵੇਰੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਵਾਹਿਗੁਰੂ ਨਾਮ ਦਾ ਸਿਮਰਨ ਜਿੰਨਾ ਵੀ ਸਾਡੇ ਤੋਂ ਹੋਵੇ ਸਭ ਤੋਂ ਪਹਿਲਾਂ ਉੱਠ ਕੇ ਕਰੋ ਤੇ ਉਸ ਤੋਂ ਬਾਅਦ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਹੀ ਕਰੋ। ਉਹਨਾਂ ਬੱਚਿਆਂ ਨੂੰ, ਮਾਤਾ ਜੀ ਨੂੰ ਤੇ ਦਸ਼ਮੇਸ਼ ਪਿਤਾ ਜੀ ਨੂੰ ਯਾਦ ਕਰਕੇ ਇਹਨਾਂ ਦਿਨਾਂ ਦੇ ਵਿੱਚ ਘੱਟੋ ਘੱਟ 4 ਵਜੇ ਅੰਮ੍ਰਿਤ ਵੇਲੇ ਤੇ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਹੀ ਕਰੋ। ਬੜੀ ਹੀ ਖੁਸ਼ੀ ਹੋਵੇਗੀ ਦਸ਼ਮੇਸ਼ ਪਿਤਾ ਜੀ ਨੂੰ ਕਿ ਕੋਈ ਮੇਰੇ ਬੱਚਿਆਂ ਨੂੰ ਯਾਦ ਕਰ ਰਿਹਾ ਹੈ। ਸਾਡੀ ਕੀਤੀ ਕੁਰਬਾਨੀ ਵਿਅਰਥ ਨਹੀਂ ਗਈ। ਨਾ ਉਹਨਾਂ ਨੇ ਅੰਮ੍ਰਿਤ ਵੇਲਾ ਛੱਡਿਆ ਸੀ ਤੇ ਨਾ ਆਪਾਂ ਨੂੰ ਛੱਡਣਾ ਚਾਹੀਦਾ ਹੈ। ਉਹਨਾਂ ਨੇ ਉਸ ਟਾਈਮ ਜਦੋਂ ਉਹਨਾਂ ਦਾ ਪਰਿਵਾਰ ਵਿਛੜ ਰਿਹਾ ਸੀ, ਉਸ ਟਾਈਮ ਵੀ ਅੰਮ੍ਰਿਤ ਵੇਲਾ ਨਹੀਂ ਸੀ ਛੱਡਿਆ। ਅੰਮ੍ਰਿਤ ਵੇਲੇ ਦੀ ਛੋਟ ਕਿਸੇ ਨੂੰ ਨਹੀਂ ਆ। ਅਸੀਂ ਆਪਣੇ ਆਪ ਤਾਂ ਅੰਮ੍ਰਿਤ ਵੇਲਾ ਛੱਡ ਦਈਏ ਤੇ ਛੱਡ ਦਈਏ, ਪਰ ਸਾਨੂੰ ਇਸ ਦੀ ਛੋਟ ਨਹੀਂ ਆ। ਇਸ ਲਈ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਸਭ ਤੋਂ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ। ਬਹੁਤ ਹੀ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹਦੇ ਵਿੱਚ ਬਦਲਾਵ ਮੂਲ ਮੰਤਰ ਜੀ ਦੇ ਜਾਪ ਦੇ ਨਾਲ ਆਉਂਦਾ ਹੈ। ਮੂਲ ਮੰਤਰ ਜੀ ਦਾ ਜਾਪ ਬਹੁਤ ਹੀ ਸ਼ਕਤੀਸ਼ਾਲੀ ਮੰਤਰ ਹੈ। ਇੱਕ ਸਾਖੀ ਤੁਹਾਨੂੰ ਸੁਣਾਉਂਦੇ ਹਾਂ ਜਿਸ ਨੂੰ ਸੁਣ ਕੇ ਮੂਲ ਮੰਤਰ ਜੀ ਤੇ ਸਾਡਾ ਵਿਸ਼ਵਾਸ ਹੋਰ ਵੀ ਪੱਕਾ ਹੋ ਜਾਂਦਾ ਹੈ। ਇੱਕ ਪਰਿਵਾਰ ਸੀ ਜੋ ਕਿ ਵਿਦੇਸ਼ ਵਿੱਚ ਰਹਿੰਦਾ ਸੀ, ਸਿੱਖ ਪਰਿਵਾਰ ਸੀ। ਸਾਰਾ ਹੀ ਪਰਿਵਾਰ ਨਾਮ ਸਿਮਰਨ ਕਰਨ ਵਾਲਾ, ਅੰਮ੍ਰਿਤ ਵੇਲੇ ਉੱਠਣ ਵਾਲਾ ਸਿੱਖ ਪਰਿਵਾਰ ਸੀ। ਉਹਨਾਂ ਸਭ ਤੋਂ ਪਹਿਲਾਂ ਜਦੋਂ ਆਪਦਾ ਕਾਰੋਬਾਰ ਸ਼ੁਰੂ ਕੀਤਾ ਸੀ ਤਾਂ ਉਹਨਾਂ ਦੇ ਕੋਲ ਇੱਕ ਟਰਾਲਾ ਸੀ। ਦਿਨੋਂ ਦਿਨ ਪਰਮਾਤਮਾ ਦੀ ਐਸੀ ਮਿਹਰ ਹੋਈ ਕਿ ਕੰਮ ਵਿੱਚ ਵਾਧਾ ਹੋਇਆ, ਤਰੱਕੀ ਹੋਈ ਤੇ ਹਰ ਸਾਲ ਨਵਾਂ ਟਰਾਲਾ ਲੈ ਲੈਂਦੇ ਸਨ। ਪਰ ਜਿੱਥੇ ਤਰੱਕੀ ਹੋਵੇ ਉੱਥੇ ਰਾਹ ਵਿੱਚ ਰੋੜੇ ਵੀ ਹੁੰਦੇ ਨੇ, ਮੁਸ਼ਕਲਾਂ ਪੈਦਾ ਕਰਨ ਵਾਲੇ ਲੋਕ ਵੀ ਉੱਥੇ ਆ ਜਾਂਦੇ ਨੇ। ਉਹਨਾਂ ਦੀ ਇਹ ਤਰੱਕੀ ਉਹਨਾਂ ਦੇ ਹੀ ਗੁਆਂਢੀ ਮੁਸਲਮਾਨ ਨੂੰ ਚੁੱਭਦੀ ਸੀ। ਉਹ ਇਸ ਪਰਿਵਾਰ ਦੀ ਤਰੱਕੀ ਵੇਖ ਕੇ ਖੁਸ਼ ਨਹੀਂ ਸੀ। ਇਸ ਕਰਕੇ ਉਸਨੇ ਇੱਕ ਐਸਾ ਮੁਸਲਮਾਨ ਮੌਲਵੀ ਲੱਭਿਆ ਜੋ ਬਹੁਤ ਜ਼ਿਆਦਾ ਟੂਣੇ ਟੋਟਕੇ ਜਾਦੂ ਮੰਤਰ ਕਰ ਲੈਂਦਾ ਸੀ, ਤੇ ਉਸ ਮੌਲਵੀ ਨੂੰ ਇਸ ਪਰਿਵਾਰ, ਜੋ ਸਿੱਖ ਪਰਿਵਾਰ ਸੀ, ਉਸ ਦਾ ਕੰਮ ਕਾਰੋਬਾਰ ਠੱਪ ਕਰਨ ਲਈ ਕਿਹਾ। ਮੁਸਲਮਾਨ ਮੌਲਵੀ ਨੇ ਇਹ ਭਰੋਸਾ ਦਿਵਾਇਆ ਕਿ ਇਹ ਕੋਈ ਵੱਡੀ ਗੱਲ ਨਹੀਂ, ਮੈਂ ਪਹਿਲਾਂ ਵੀ ਇਹੀ ਕੰਮ ਕਰਦਾ ਏ, ਬਹੁਤ ਹੀ ਲੋਕਾਂ ਦੇ ਮੈਂ ਕਾਰੋਬਾਰ ਠੱਪ ਕਰ ਚੁੱਕਿਆ ਏ, ਤੂੰ ਫਿਕਰ ਨਾ ਕਰ, ਮੈਂ ਕੁਝ ਹੀ ਦਿਨਾਂ ਦੇ ਵਿੱਚ ਇਹਨਾਂ ਦਾ ਕੰਮ ਠੱਪ ਕਰ ਦਿਆਂਗਾ। ਚਲੋ ਦੋਨਾਂ ਦੇ ਵਿੱਚ, ਮੁਸਲਮਾਨ ਤੇ ਮੌਲਵੀ ਦੇ ਵਿੱਚ ਪੂਰੀ ਗੱਲਬਾਤ ਹੋ ਗਈ, ਲੈਣ ਦੇਣ ਵੀ ਹੋ ਗਿਆ। ਹੁਣ ਮੁਸਲਮਾਨ ਉਡੀਕ ਕਰਨ ਲੱਗਾ ਕਿ ਛੇਤੀ ਹੀ ਇਹਨਾਂ ਸਿੱਖਾਂ ਦੀ ਬਰਬਾਦੀ ਹੁੰਦੀ ਮੈਂ ਆਪਦੀਆਂ ਅੱਖਾਂ ਦੇ ਨਾਲ ਵੇਖਾਂਗਾ। ਉਹ ਰੋਜ਼ ਉਡੀਕਦਾ ਕਿ ਕਿੱਦਣ ਇਹਨਾਂ ਦਾ ਕੋਈ ਵੱਡਾ ਨੁਕਸਾਨ ਹੋਵੇਗਾ। ਉਧਰ ਮੌਲਵੀ ਵੀ ਸਾਰੇ ਮੰਤਰ ਮਾਰ ਕੇ ਵੇਖ ਲਏ, ਪਰ ਮੁਸਲਮਾਨ ਸਿੱਖ ਸਰਦਾਰਾਂ ਦੇ ਘਰ ਦਾ ਕੁਝ ਨਾ ਵਿਗਾੜ ਸਕਿਆ। ਮੁਸਲਮਾਨ ਇੱਕ ਦਿਨ ਖੁਦ ਆਪ ਚੱਲ ਕੇ ਉਹਨਾਂ ਦੇ ਘਰ ਆਇਆ ਤੇ ਆਣ ਕੇ ਚਾਹ ਪਾਣੀ ਵੀ ਪੀਤਾ। ਚਾਰ ਚੁਫੇਰੇ ਨਿਗਾਹ ਘੁਮਾ ਕੇ ਦੇਖੀ, ਸਾਰੇ ਬੰਨੇ ਵੇਖਿਆ ਚਾਖਿਆ ਕਿ ਇਹ ਤਾਂ ਖੁਸ਼ ਹੀ ਬਹੁਤ ਨੇ, ਇਹਨਾਂ ਤੇ ਤਾਂ ਕਿਸੇ ਟੂਣੇ ਟੋਟਕੇ ਦਾ ਕੋਈ ਅਸਰ ਨਹੀਂ ਆ। ਸਗੋਂ ਉਹਨਾਂ ਦੀ ਜਿਹੜੀ ਤਰੱਕੀ ਸੀ ਉਹ ਦਿਨੋਂ ਦਿਨ ਹੋਰ ਵੱਧ ਰਹੀ ਸੀ, ਉਹਨਾਂ ਨੂੰ ਕਾਰੋਬਾਰ ਵਿੱਚ ਮੁਨਾਫਾ ਹੋ ਰਿਹਾ ਸੀ। ਇਹ ਵੇਖ ਕੇ ਮੁਸਲਮਾਨ ਬੜਾ ਪਰੇਸ਼ਾਨ ਤੇ ਸਿੱਧਾ ਮੌਲਵੀ ਦੇ ਕੋਲ ਗਿਆ ਕਿ ਤੇਰੇ ਕੋਲੋਂ ਤਾਂ ਸਿੱਖਾਂ ਦੇ ਪਰਿਵਾਰ ਦਾ ਵਿਗਾੜ ਹੋਇਆ, ਉਹ ਤਾਂ ਸਗੋਂ ਅੱਗੇ ਨਾਲੋਂ ਵੀ ਜ਼ਿਆਦਾ ਖੁਸ਼ ਨੇ। ਮੌਲਵੀ ਨੇ ਥੋੜਾ ਸਮਾਂ ਹੋਰ ਮੰਗਿਆ, ਕਹਿੰਦਾ ਕਿ ਮੈਨੂੰ ਥੋੜਾ ਸਮਾਂ ਹੋਰ ਦੇ ਦੇ, ਫਿਰ ਦੇਖੀ ਕਿ ਮੈਂ ਕਿਸ ਤਰ੍ਹਾਂ ਇਹਨਾਂ ਨੂੰ ਬਰਬਾਦ ਕਰ ਦਿਆਂਗਾ। ਪਰ ਉਸ ਮੌਲਵੀ ਤੋਂ ਕੁਝ ਨਾ ਹੋਇਆ। ਹੁਣ ਪਰੇਸ਼ਾਨ ਤਾਂ ਮੌਲਵੀ ਵੀ ਬੜਾ ਸੀ ਕਿ ਮੈਂ ਤਾਂ ਕਾਲਾ ਇਲਮ ਜਾਣਦਾ ਸਾਂ, ਅੱਗੇ ਮੇਰਾ ਇਹ ਜਾਦੂ ਟੂਣਾ ਕਦੇ ਫੇਲ ਨਹੀਂ ਹੋਇਆ, ਐਤਕੀ ਐਸਾ ਕੀ ਹੋ ਗਿਆ, ਇਸ ਸਿੱਖ ਪਰਿਵਾਰ ਦੇ ਘਰੇ ਐਸਾ ਕੀ ਆ ਕਿ ਇਹਨਾਂ ਦੇ ਮੇਰਾ ਜਾਦੂ ਟੂਣਾ ਚੱਲਿਆ ਹੀ ਨਹੀਂ। ਮੌਲਵੀ ਮੁਸਲਮਾਨ ਦੇ ਘਰ ਆਇਆ ਤੇ ਉਸ ਨੂੰ ਜਾ ਕੇ ਕਹਿੰਦਾ ਕਿ ਆਪਾਂ ਉਹ ਸਿੱਖ ਸਰਦਾਰ ਦੇ ਘਰੇ ਜਾਣਾ ਹੈ। ਤਾਂ ਮੁਸਲਮਾਨ ਉਸੇ ਵੇਲੇ ਲਿਜਾਣ ਲਈ ਤਿਆਰ ਹੋ ਗਿਆ, ਜਾਣੀ ਕਿ ਮੌਲਵੀ ਦੇ ਨਾਲ ਸਿੱਖ ਸਰਦਾਰ ਦੇ ਘਰੇ ਜਾਣ ਲਈ ਤਿਆਰ ਹੋ ਗਿਆ। ਉਸ ਨੂੰ ਇੰਜ ਸੀ ਕਿ ਮੌਲਵੀ ਉੱਥੇ ਜਾ ਕੇ ਉਹਨਾਂ ਦੇ ਘਰੇ ਜਾ ਕੇ ਉਹਨਾਂ ਤੇ ਕੋਈ ਜਾਦੂ ਮੰਤਰ ਮਾਰੂਗਾ। ਜਦੋਂ ਦੋਵੇਂ ਸਿੱਖ ਸਰਦਾਰ ਦੇ ਘਰ ਗਏ, ਸਰਦਾਰ ਜੀ ਨੇ ਆਪ ਅੱਗੋਂ ਘਰ ਦਾ ਦਰਵਾਜ਼ਾ ਖੋਲ੍ਹਿਆ। ਮੁਸਲਮਾਨ ਨੂੰ ਉਹ ਜਾਣਦੇ ਸਨ, ਗਵਾਂਢੀ ਸੀ, ਪਛਾਣਦੇ ਸਨ, ਇਸ ਲਈ ਸਤਿ ਸ਼੍ਰੀ ਅਕਾਲ ਬੁਲਾਈ ਤੇ ਮੁਸਲਮਾਨ ਨੇ ਵੀ ਅੱਗੋਂ ਸਲਾਮ ਕੀਤਾ ਤੇ ਮੌਲਵੀ ਜੀ ਨੂੰ ਵੀ ਉਹਨਾਂ ਨੇ ਬੁਲਾਇਆ। ਪਰ ਉਹ ਮੌਲਵੀ ਜੀ ਨੂੰ ਜਾਣਦੇ ਨਹੀਂ ਸਨ। ਮੁਸਲਮਾਨ ਦੇ ਨਾਲ ਹੋਣ ਕਰਕੇ ਉਹ ਕਹਿੰਦੇ ਕਿ ਅੰਦਰ ਆ ਜਾਓ, ਚਾਹ ਪਾਣੀ ਪੀ ਕੇ ਜਾਇਓ। ਜਦੋਂ ਮੌਲਵੀ ਘਰ ਦੇ ਅੰਦਰ ਪੈਰ ਰੱਖਣ ਲੱਗਾ ਤਾਂ ਉਸ ਨੂੰ ਸ਼ਕਤੀ ਦਾ ਅਨੁਭਵ ਹੋਇਆ, ਜਿਸ ਕਰਕੇ ਉਸ ਦਾ ਪੈਰ ਉੱਥੇ ਹੀ ਰੁਕ ਗਿਆ। ਉਸ ਦੀ ਅਗਾਂਹ ਵਧਣ ਦੀ ਹਿੰਮਤ ਨਹੀਂ ਹੋ ਰਹੀ ਸੀ, ਕਿਉਂਕਿ ਇਹੋ ਜਿਹੇ ਬੇਈਮਾਨਾਂ ਦਾ ਅੱਛਾਈ ਵਾਲੀ ਜਗ੍ਹਾ ਤੇ ਕੋਈ ਕੰਮ ਨਹੀਂ ਹੁੰਦਾ। ਲੋਕਾਂ ਦਾ ਜੋ ਬੁਰਾ ਕਰਨ ਵਾਲੇ ਹੁੰਦੇ ਆ, ਮੌਲਵੀ ਵੀ ਬੇਈਮਾਨ ਸੀ, ਲੋਕਾਂ ਦਾ ਬੁਰਾ ਕਰਨ ਵਾਲਾ ਸੀ। ਮੌਲਵੀ ਇਸ ਸ਼ਕਤੀ ਤੋਂ ਡਰ ਗਿਆ ਤੇ ਉਸ ਨੇ ਡਰਦੇ ਡਰਦੇ ਨੇ ਸਰਦਾਰ ਜੀ ਤੋਂ ਪੁੱਛਿਆ ਕਿ ਸਰਦਾਰ ਜੀ, ਕਿਹੜਾ ਮੰਤਰ ਤੁਸੀਂ ਆਪਦੇ ਘਰ ਦੇ ਦੁਆਲੇ ਦੁਆਲੇ ਸੁਰੱਖਿਆ ਲਈ ਪੜ੍ਹ ਰੱਖਿਆ ਹੈ? ਤਾਂ ਸਿੱਖ ਸਰਦਾਰ ਹੱਸ ਕੇ ਕਹਿੰਦੇ ਕਿ ਮੌਲਵੀ ਜੀ, ਅਸੀਂ ਤਾਂ ਬਾਣੀ ਪੜ੍ਹਨ ਵਾਲੇ ਹਾਂ, ਸਾਡਾ ਤਾਂ ਇੱਕੋ ਮੰਤਰ ਹੈ ਤੇ ਉਹ ਹੈ ਮੂਲ ਮੰਤਰ, ਜਿਸ ਦਾ ਜਾਪ ਅਸੀਂ ਸਵੇਰੇ ਅੰਮ੍ਰਿਤ ਵੇਲੇ ਕਰਦੇ ਹਾਂ ਤੇ ਜਦੋਂ ਕੰਮ ਤੇ ਜਾਈਦਾ ਏ ਜਾਂ ਕੋਈ ਚੀਜ਼ ਨਵੀਂ ਲਿਆਈਦੀ ਆ, ਭਾਵੇਂ ਉਹ ਨਵੀਂ ਹੋਵੇ ਪੁਰਾਣੀ ਹੋਵੇ, ਉਸ ਦੀ ਸ਼ੁਰੂਆਤ ਕਰਨ ਲੱਗਿਆਂ ਅਸੀਂ ਬਾਬੇ ਨਾਨਕ ਨੂੰ ਯਾਦ ਕਰੀਦਾ ਏ ਤੇ ਫਿਰ ਮੂਲ ਮੰਤਰ ਜੀ ਦਾ ਜਾਪ ਕਰ ਲਈਦਾ ਏ। ਮੌਲਵੀ ਬੜਾ ਪਛਤਾਇਆ ਕਿ ਜਿੱਥੇ ਬਾਬੇ ਨਾਨਕ ਦੀ ਬਾਣੀ ਹੈ ਉਹਨਾਂ ਦਾ ਮੈਂ ਕੋਈ ਕੀ ਵਿਗਾੜ ਸਕਦਾ ਹਾਂ, ਉੱਥੇ ਮੇਰਾ ਕੋਈ ਮੰਤਰ ਨਹੀਂ ਚੱਲ ਸਕਦਾ, ਕਿਉਂਕਿ ਉੱਥੇ ਤਾਂ ਮੰਤਰਾਂ ਦਾ ਮੰਤਰ ਮਹਾਮੰਤਰ ਮੂਲ ਮੰਤਰ ਹੈ, ਉਸ ਦੇ ਕਾਲੇ ਜਾਦੂ ਟੂਣੇ ਕੋਈ ਕੰਮ ਨਹੀਂ ਉੱਥੇ ਆ ਸਕਦੇ। ਤਾਂ ਸਾਧ ਸੰਗਤ ਜੀ, ਅੱਜ ਦੀ ਇਸ ਸਾਖੀ ਤੋਂ ਸਾਨੂੰ ਵੀ ਇਹੀ ਸਿੱਖਿਆ ਮਿਲਦੀ ਹੈ ਕਿ ਜਦੋਂ ਵੀ ਘਰ ਦੇ ਵਿੱਚ ਖੁਸ਼ੀ ਹੋਵੇ, ਮਨ ਉਦਾਸ ਹੋਵੇ, ਕਿਉਂਕਿ ਖੁਸ਼ੀ ਵੇਲੇ ਵੀ ਸਾਨੂੰ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ, ਮੂਲ ਮੰਤਰ ਜੀ ਦਾ ਜਾਪ ਕਰਨਾ ਚਾਹੀਦਾ ਹੈ। ਤੇ ਜੇ ਸਾਡਾ ਮਨ ਉਦਾਸ ਆ, ਬੇਚੈਨ ਆ, ਉਦੋਂ ਵੀ ਜੇ ਅਸੀਂ ਮੂਲ ਮੰਤਰ ਜੀ ਦਾ ਜਾਪ ਕਰ ਲਈਏ ਤਾਂ ਸਾਡੇ ਮਨ ਜਿਹੜਾ ਹੈ ਉਹ ਇੱਕਦਮ ਸ਼ਾਂਤ ਹੋ ਜਾਂਦਾ, ਸਾਨੂੰ ਸ਼ਾਂਤੀ ਮਿਲ ਜਾਂਦੀ ਆ, ਅਸੀਂ ਭਾਵੇਂ ਜਿੰਨੀ ਮਰਜ਼ੀ ਭਟਕਣਾ ਦੇ ਵਿੱਚ ਫਿਰਦੇ ਹੋਈਏ। ਇਸ ਲਈ ਕੋਈ ਵੀ ਨਵੀਂ ਚੀਜ਼ ਲਿਆਉਣੀ ਹੋਵੇ, ਕਿਸੇ ਕੰਮ ਦੀ ਸ਼ੁਰੂਆਤ ਕਰਨੀ ਹੋਵੇ ਤਾਂ ਮੂਲ ਮੰਤਰ ਜੀ ਦਾ ਜਾਪ ਉਸ ਵਕਤ ਜ਼ਰੂਰ ਕਰਨਾ ਚਾਹੀਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਜਿਹੜਾ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਕਰੋ ਕਿ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਤੁਹਾਡੇ ਕਾਰੋਬਾਰ ਦੇ ਵਿੱਚ, ਕੰਮ ਦੇ ਵਿੱਚ ਸਹਾਈ ਹੋਣਗੇ। ਇਸ ਲਈ ਜਪਜੀ ਸਾਹਿਬ ਜੀ ਦੀ ਬਾਣੀ ਜੇ ਤੁਸੀਂ ਪੜ੍ਹ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਪਹਿਲੀ ਗੱਲ ਤਾਂ 15-20 ਮਿੰਟ ਲੱਗਦੇ ਆ ਜਪਜੀ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਨ ਲੱਗਿਆਂ। ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਪੜ੍ਹੇ ਲਿਖੇ ਨਹੀਂ ਆ, ਇਸ ਲਈ ਸਾਡੇ ਕੋਲੋਂ ਬਾਣੀ ਜਿਹੜੀ ਪੜ੍ਹੀ ਨਹੀਂ ਜਾਂਦੀ, ਸਾਨੂੰ ਪੜ੍ਹਨੀ ਨਹੀਂ ਆਉਂਦੀ। ਤਾਂ ਫਿਰ ਉਹ ਵੱਧ ਤੋਂ ਵੱਧ ਮੂਲ ਮੰਤਰ ਜੀ ਦਾ ਅਭਿਆਸ ਕਰਨ, ਸ਼ੁੱਧ ਉਚਾਰਨ ਕਰਕੇ ਮੂਲ ਮੰਤਰ ਜੀ ਦਾ ਜਾਪ ਕਰਨ। ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਜੀ ਦਾ ਜਾਪ ਕਰਨ ਦੇ ਨਾਲ ਮਨ ਨੂੰ ਬਹੁਤ ਹੀ ਸਕੂਨ ਮਿਲਦਾ ਏ, ਸਾਨੂੰ ਸ਼ਾਂਤੀ ਮਿਲਦੀ ਆ ਤੇ ਹਰੇਕ ਕਾਰੋਬਾਰ ਦੇ ਵਿੱਚ ਜਿਹੜੇ ਸਾਨੂੰ ਆ ਵਾਧਾ ਮਿਲਦਾ ਏ, ਤਰੱਕੀ ਮਿਲਦੀ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਸ ਮਨੁੱਖ ਤੇ ਹਮੇਸ਼ਾ ਹੀ ਮਿਹਰ ਰਹਿੰਦੀ ਆ, ਉਸ ਮਨੁੱਖ ਤੇ ਹਮੇਸ਼ਾ ਹੀ ਉਹਨਾਂ ਦਾ ਹੱਥ ਰਹਿੰਦਾ ਏ ਜਿਹੜੇ ਬਾਣੀ ਦਾ ਆਸਰਾ ਤੱਕ ਕੇ ਆਪਦੇ ਕੰਮ ਦੀ, ਆਪਦੇ ਦਿਨ ਦੀ ਸ਼ੁਰੂਆਤ ਕਰਦੇ ਆ। ਤਾਂ ਸਾਧ ਸੰਗਤ ਜੀ, ਜੇ ਅੱਜ ਦੀ ਇਹ ਸਾਖੀ ਚੰਗੀ ਲੱਗੀ ਹੋਵੇ, ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ। ਕਮੈਂਟ ਬਾਕਸ ਵਿੱਚ ਜਾ ਕੇ ਵੀ ਵਾਹਿਗੁਰੂ ਜੀ ਲਿਖ ਕੇ ਜਾਂ ਧੰਨ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਵਾਉਣਾ ਜੀ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।